ਇਹ ਕੱਲ ਰਾਤ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਨਹੀਂ, ਆਮ ਆਦਮੀ ਪਾਰਟੀ ਦੇ ਇੱਕ ਖਾਸ ਵਲੰਟੀਅਰ ਨੇ ਇਸ ਇਲਾਕੇ ਦੇ, ਉਹਦਾ ਨਾਮ ਹੈ ਡਿਪਟੀ ਸਤਬੀਰ ਸਿੰਘ, ਜਿਨ੍ਹਾਂ ਦਾ ਮੈਂ ਜ਼ਿਕਰ ਹਰ ਕਾਨਫਰੰਸ 'ਚ ਕਰਦਾ ਤੇ ਕੰਨ ਖੋਲ ਕੇ ਉਹ ਸੁਣ ਲਿਆ ਕਿ ਮੈਂ ਹਰ ਕਾਨਫਰੰਸ 'ਚ ਕਰਦਾ ਰਹਾਂਗਾ। ਇੱਕ ਆ ਖੜੇ ਨੇ, ਇਹ ਜੇ ਮੁਲਜ਼ਮ ਹੈ ਤੇ ਫਿਰ ਇੱਥੇ ਕਿਉਂ ਖੜੇ ਹੈ? ਦੂਜੀ, ਇਹਨਾਂ ਨੇ ਕਿਹਾ, ਇੱਕ ਲਿਸਟ ਜਾਰੀ ਕੀਤੀ ਕਿ ਆ ਐਮਸੀਆਂ ਨੂੰ ਰਾਤ ਨੂੰ ਇਹ ਪੈਸੇ ਵੰਡਦੇ ਇੱਕ ਵਜੇ ਰਾਤ ਨੂੰ। ਮੈਂ ਕਹਿੰਦਾ ਕਿ ਤੁਸੀਂ ਸਾਰੇ ਸੀਨੀਅਰ ਚੰਗੇ ਜਰਨਲਿਸਟ ਹੋ, ਇੱਕ ਇੱਕ ਐਮਸੀ ਕੋਲੇ ਜਾਓ, ਜੇ ਅੱਜ ਤੱਕ ਇਹੋ ਜਿਹੀ ਕੋਈ ਹਰਕਤ ਅਸੀਂ ਕੀਤੀ ਹੋਵੇ ਤੇ ਮੈਂ ਅੱਜ ਹੀ ਡੁੱਬ ਕੇ ਮਰਨ ਨੂੰ ਤਿਆਰ ਹਾਂ। ਪੂਰੀ ਰਾਤ ਖੱਜਲ ਕੀਤਾ, ਪੂਰੀ ਰਾਤ ਅਸੀਂ ਸੁੱਤੇ ਨਹੀਂ ਹੈਗੇ, ਠੀਕ ਹੈ, ਤੇ ਇਹਦਾ ਨਤੀਜਾ ਇੰਨਾ ਮਾੜਾ ਹੋਊਗਾ। ਇਹ ਧਮਕੀ ਲਾ ਲਓ, ਜੋ ਮਰਜ਼ੀ ਲਾਉਣਾ ਲਾ ਲਓ, ਤੁਸੀਂ ਦੇਖ ਲਿਓ, ਅਸੀਂ ਬਖਸ਼ਣ ਵਾਲਿਆਂ ਵਿੱਚੋਂ ਨਹੀਂ ਹੈਗੇ।
ਉਹ ਸਾਢੇ ਸੱਤ ਲੱਖ ਰੁਪਈਆ ਤੁਹਾਡੀ ਪਾਰਟੀ ਦਾ ਸੀ ਜਾਂ ਪੁਲਿਸ ਨੇ ਆਪਦੇ ਕੋਲੋਂ ਕਿੱਥੋਂ ਲਿਆਂਦਾ ਗਿਆ ਫਿਰ ਉਹ ਸਾਢੇ ਸੱਤ ਲੱਖ ਰੁਪਈਆ ਜੀ?
ਠੀਕ ਹੈ, ਸਾਢੇ ਸੱਤ ਲੱਖ ਰੁਪਈਆ ਇਹਨਾਂ ਦਾ ਨਿੱਜੀ ਸੀਗਾ। ਐਂਡ ਜੇ ਉਹ ਪਾਰਟੀ ਦਾ ਹੁੰਦਾ ਵੀ, ਦੋਸ਼ ਕੀ ਲਾਇਆ ਉਹਨਾਂ ਨੇ ਕਿ ਅਸੀਂ ਐਮਸੀਆਂ ਨੂੰ ਵੰਡਦੇ ਫਿਰਦੇ ਹਾਂ। ਠੀਕ ਹੈ ਜੀ, ਸਾਢੇ ਸੱਤ ਲੱਖ ਰੁਪਈਏ ਦਾ ਅੱਜ ਮੋਟਰਸਾਈਕਲ ਆਉਂਦਾ। ਤੁਸੀਂ ਸਾਰੇ ਸਿਆਣੇ ਹੋ, ਰਾਤ ਨੂੰ ਇੱਕ ਵਜੇ ਪੈ ਇੱਕ ਦਿਨ ਪੈ ਇੱਕ ਰਾਤ ਪਹਿਲਾਂ ਰਾਤ ਦੇ ਇੱਕ ਵਜੇ ਅੱਧ ਰਾਤ ਨੂੰ ਕੋਈ ਪੈਸੇ ਵੰਡਦਾ? ਐਂਡ ਜਿਹੜੇ ਵੰਡਦੇ ਆ ਉਹਨਾਂ ਨੂੰ ਆਪਾਂ ਫੜਨ ਵਾਸਤੇ ਅਸੀਂ ਗਸ਼ਤ ਕਰ ਰਹੇ ਸੀਗੇ। ਪੂਰੀ ਰਾਤ ਇਹਨਾਂ ਨੇ ਖੱਜਲ ਕੀਤਾ, ਝੂਠੇ ਪਰਚੇ ਦੇਣ ਦੀ ਕੋਸ਼ਿਸ਼ ਕੀਤੀ ਹੈ। ਤੇ ਇੱਕ ਅੰਗਰੇਜ਼ੀ ਦੀ ਕਹਾਵਤ ਹੈ, "One rotten apple spoils the barrel", ਕਿ ਇੱਕ ਪੇਟੀ 'ਚ ਜੇ ਗਲਿਆ ਹੋਇਆ ਸੇਬ ਹੋਵੇ, ਉਹਦੇ ਕਰਕੇ ਸਾਰੀ ਪੇਟੀ 'ਚ ਪਏ ਹੋਏ ਸੇਬ ਗਲ ਜਾਂਦੇ ਆ। ਆ ਹੈਗਾ ਆਪਣਾ ਗਲਿਆ ਹੋਇਆ ਸਤਬੀਰ ਸਿੰਘ, ਸਮਝਦੇ ਹੋ ਮੇਰੀ ਗੱਲ? ਤੇ ਸਾਨੂੰ ਪੁਲਿਸ ਪ੍ਰਸ਼ਾਸਨ ਨਾਲ ਕੋਈ ਦਿੱਕਤ ਨਹੀਂ, ਕੋਈ ਨਾਰਾਜ਼ਗੀ ਨਹੀਂ, ਬਹੁਤ ਸੋਹਣੀ ਸੇਵਾ ਨਿਭਾ ਰਹੇ ਆ ਡੀਸੀ ਸਾਹਿਬ, ਬਹੁਤ ਸੋਹਣੀ ਸੇਵਾ ਨਿਭਾ ਰਹੇ ਆ, ਪਰ ਇਹ ਬੰਦਾ ਨਿੱਜੀ ਤੌਰ ਤੇ ਮੇਰੇ ਮਗਰ ਪਿਆ ਹੋਇਆ, ਠੀਕ ਹੈ।
ਠੀਕ ਆ ਸਰ।
ਤੇ ਹਾਂਜੀ, ਬਿਲਕੁਲ
ਸਰ, ਜਿਹੜਾ ਅਸਲਾ ਸੀ ਉਹ ਲਾਇਸੈਂਸੀ ਸੀਗਾ?
ਜਿਹੜਾ ਲਾਇਸੈਂਸ ਸੀ।
ਲਾਇਸੈਂਸੀ ਸੀਗਾ, ਨਹੀਂ ਤਾਂ ਇਹ ਇੱਥੇ ਆਰਮਜ਼ ਐਕਟ ਦੇ ਤਹਿਤ ਉਹਨੇ ਜੇਲ੍ਹ 'ਚ ਹੁੰਦੇ। ਅਸੀਂ ਸਵੇਰੇ ਸੁੱਖਤੇ ਉੱਥੇ ਬੇਨਤੀ ਕਰਕੇ ਆਏ ਹਾਂ, ਸਾਰਾ ਥਾਣਾ ਉੱਥੇ ਖੜ ਕੇ ਮੰਨਿਆ ਕਿ ਭਾਈ ਤੁਹਾਡੇ ਨਾਲ ਧੱਕਾ ਹੋਇਆ ਤੇ ਅਸੀਂ ਛੁਡਾ ਕੇ ਲੈ ਕੇ ਆਏ ਹਾਂ।
ਠੀਕ ਆ ਸਰ।
ਇਹੋ ਜਿਹੀਆਂ ਧੱਕੇਸ਼ਾਹੀਆਂ ਦੇ ਖਿਲਾਫ ਤੁਹਾਡਾ ਅਗਲਾ ਐਕਸ਼ਨ ਕੀ ਹੋਏਗਾ ਜੀ?
ਇਹ ਚੀਜ਼ ਤੁਸੀਂ ਦੇਖੀ ਚੱਲੋ, ਇਹ ਜਦੋਂ ਹੁਣ ਅਗਲੀ ਧੱਕੇਸ਼ਾਹੀ ਹੋਊਗੀ, ਠੀਕ ਹੈ, ਤੇ ਫਿਰ ਤੁਹਾਨੂੰ ਪਤਾ ਲੱਗ ਜੂਗਾ ਸਾਡਾ ਕੀ ਐਕਸ਼ਨ ਹੋਊਗਾ।
ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਸਰ?
ਵੋਟਰਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਵੋਟਰਾਂ ਨੂੰ ਮੈਂ ਇਹੀ ਬੇਨਤੀ ਕਰਦਾ ਕਿ ਇਹਨਾਂ ਲੋਕਾਂ ਨੂੰ ਜਿਹੜੇ ਵਰਦੀ ਪਾ ਕੇ ਜਿਹੜੇ ਵਲੰਟੀਅਰ ਬਣੀ ਫਿਰਦੇ ਨੇ ਆਮ ਆਦਮੀ ਪਾਰਟੀ ਦੇ, ਇਹਨਾਂ ਨੂੰ ਪਹਿਚਾਣ ਲਓ। ਮੈਂ ਆਪ ਦੀ ਕੋਈ ਮੇਰੀ ਨਿੱਜੀ ਲੜਾਈ ਨਹੀਂ ਹੈਗੀ ਡੀਐਸਪੀ ਸਤਵੀਰ ਸਿੰਘ ਨਾਲ।
ਮੇਰੀ ਲੜਾਈ ਲੋਕਤੰਤਰ ਦੀ ਲੜਾਈ ਹੈ। ਇਹਨੇ ਪੰਚਾਇਤੀ ਚੋਣਾਂ 'ਚ ਬਹੁਤ ਗੰਦ ਪਾਇਆ ਸੀ, ਤੁਹਾਨੂੰ ਸਾਰਿਆਂ ਨੂੰ ਪਤਾ। ਮੁਲਾਜ਼ਮਾਂ ਨੂੰ ਬਾਥਰੂਮਸ 'ਚ ਇਹਨਾਂ ਨੇ ਬੰਦ ਕੀਤਾ ਸੀ, ਮੇਰੇ ਕੋਲੇ ਉਹਦੇ ਸਾਰੇ ਸਬੂਤ ਹੈ, ਤੁਹਾਡੇ ਕੋਲ ਵੀ ਹੈਗੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ। ਕੱਲ੍ਹ ਰਾਤ ਨੂੰ ਇਹਨਾਂ ਨੇ ਤੁਹਾਨੂੰ ਮੈਸੇਜ ਭੇਜਿਆ, ਆਹ ਦੇਖੋ, ਆਹ ਮੈਂ ਇੱਕ ਪੱਤਰਕਾਰ ਸਾਹਿਬ ਦੇ ਫੋਨ ਦਾ ਤੁਹਾਨੂੰ ਮੈਸੇਜ ਦਿਖਾਉਂਦਾ। ਆਹ ਸਾਰਾ ਮੈਂ ਡਾਟਾ ਇਕੱਠਾ ਕਰ ਲਿਆ। ਡੀਐਸਪੀ ਸਤਵੀਰ ਸਿੰਘ, ਆਹ ਪੜ੍ਹਿਓ ਕੀ ਲਿਖਿਆ, ਕਿ ਆਹ ਪੈਸਾ ਫੜਿਆ ਤੇ ਆਹ ਇਹਨਾਂ ਬੰਦਿਆਂ ਨੂੰ ਕੈਸ਼ ਦੇਣ ਨੂੰ ਗਏ ਸੀਗੇ। ਮੈਨੂੰ ਦੱਸੇ ਇਹ ਇਹਨੂੰ ਸੁਪਨਾ ਆਇਆ ਸੀਗਾ ਕਿ ਆਹ ਪੈਸੇ ਨੇ ਬੰਦਿਆਂ ਨੂੰ ਦੇਣ ਦੇਣ ਗਏ ਸੀਗੇ? ਹੈਂ, ਇਹਦੇ ਕੋਲੇ ਕੋਈ ਇਹ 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 ਕੋਈ ਪ੍ਰੋਫੈਸ਼ਨਲਿਜ਼ਮ ਹੈ?
ਤੁਹਾਡਾ ਕਹਿਣ ਦਾ ਮਤਲਬ ਲਿਸਟ ਵੀ ਫੇਕ ਬਣਾਈ ਗਈ ਹੈ,
ਪੁਲਿਸਿੰਗ ਇੱਕ ਪ੍ਰੋਫੈਸ਼ਨਲ ਪੁਲਿਸ ਮਹਿਕਮਾ ਹੈ, ਇਹ ਕੋਈ ਪ੍ਰੋਫੈਸ਼ਨਲ ਕੰਮ ਹੈ ਪੁਲਿਸ ਦਾ? ਇਹ ਮਜ਼ਾਕ ਹੈ?
ਤੁਹਾਨੂੰ ਇਹ ਲੱਗਦਾ ਵੀ ਚੋਣਾਂ ਨੂੰ ਲੈ ਕੇ ਸਾਰਾ ਕੁਝ ਕੀਤਾ ਗਿਆ?
ਹਾਂਜੀ, ਹੋਰ ਨਹੀਂ ਤਾਂ ਕੀ, ਹੋਰ ਨਹੀਂ ਹੋਰ ਨਹੀਂ ਤਾਂ ਕੀ ਕੀਤਾ?
ਸਿਰਫ ਤੁਹਾਨੂੰ ਬਦਨਾਮ ਕਰਨ ਦੀ ਨੀਅਤ ਨਾਲ ਕੀਤੀ
ਇਹ ਤਾਂ ਮੇਰੀ ਬਦਨਾਮੀ ਤੁਹਾਡੇ ਕਰਕੇ ਰੁਕੀ ਹੈ, ਜਿਹੜੀ ਆ ਮੈਂ ਸਵੇਰ ਦਾ ਮਿੰਨਤਾਂ ਮੰਗ ਰਿਹਾ ਤੁਹਾਡੇ ਤੋਂ ਸਾਰਿਆਂ ਤੋਂ ਕਿ ਭਾਈ ਇਹਦੀ ਚੀਜ਼ ਨਾ ਚਲਾਇਓ, ਇਹਦੀ ਮੇਰੇ ਨਾਲ ਰੰਜਿਸ਼ ਹੈ। ਇਹਨੇ ਤੁਹਾਨੂੰ ਇਕੱਲੇ ਇਕੱਲੇ ਨੂੰ, ਇਹ ਵੀ ਇੱਕ ਪੱਤਰਕਾਰ ਦਾ ਫੋਨ ਦਾ ਮੈਂ ਤੁਹਾਨੂੰ ਮੈਸੇਜ ਪੜ੍ਹਾਇਆ, ਇਹਨੇ ਇਕੱਲੇ ਇਕੱਲੇ ਨੂੰ, ਤੁਸੀਂ ਆਪ ਤੇ ਫੋਨ, ਜੇ ਮੈਂ ਝੂਠ ਬੋਲ ਰਿਹਾ, ਮੈਂ ਸਹੁੰ ਖਾਂਦਾ, ਉਹਨੇ ਤੁਹਾਨੂੰ ਸਾਰਿਆਂ ਨੂੰ ਮੈਸੇਜ ਭੇਜਿਆ ਕਿ ਅਸੀਂ ਰਾਤ ਨੂੰ ਪੈਸੇ ਵੰਡਦੇ ਸੀ। ਭੇਜਿਆ ਕਿ ਨਹੀਂ ਭੇਜਿਆ?
ਜੀ।
ਭੇਜਿਆ, ਸਾਰੇ ਉਹਨੂੰ ਭੇਜਿਆ। ਤੁਸੀਂ ਪਲੀਜ਼ ਜੇਕਰ ਇਹ ਮੇਰਾ ਕੇਸ ਪੂਰਾ ਬੰਦ ਹੈ, ਤੁਸੀਂ ਗਵਾਹੀ ਜ਼ਰੂਰ ਭਰਿਓ, ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ, ਕਿਉਂਕਿ ਦੇਖੋ ਅਸੀਂ ਸਾਰੇ ਰਲ ਮਿਲ ਕੇ ਇੱਕ ਗੰਦ ਦੇ ਖਿਲਾਫ ਲੜ ਸਕਦੇ। ਸਿਸਟਮ ਗੰਦਾ ਨਹੀਂ ਹੁੰਦਾ, ਸੇਬ ਦੀ ਪੇਟੀ ਮਾੜੀ ਨਹੀਂ ਹੁੰਦੀ, ਸੇਬ ਬਹੁਤ ਚੰਗੇ ਹੁੰਦੇ, ਇੱਕ ਹੁੰਦਾ ਗਲਿਆ ਹੋਇਆ ਵਿੱਚ ਜਿਹੜਾ ਸਾਰਿਆਂ ਨੂੰ ਖਰਾਬ ਕਰਦਾ।
ਗੋਬਿੰਦ ਜੀ, ਜਿਹੜੀ ਉਹਦੇ ਵਿੱਚੋਂ ਲਿਸਟ ਦਿਖਾ ਰਹੇ ਨੇ, ਉਹ ਲਿਸਟ ਮੌਕੇ ਤੇ ਬਣਾਈ ਗਈ ਹੈ, ਪੁਰਾਣੀ ਬਣੀ ਹੋਈ ਹੈ, ਕੀ ਹੈ ਉਹ ਲਿਸਟ?
ਮਹਾਰਾਜ, ਮੇਰੀ ਗੱਡੀ 'ਚ ਅੱਜ ਸਾਰੇ ਐਮਸੀਆਂ ਦੀ ਲਿਸਟਾਂ ਹੈਗੀਆਂ, ਅਸੀਂ ਫੋਨ ਕਰਕੇ ਉਹਨਾਂ ਨੂੰ ਚੋਣ ਪ੍ਰਚਾਰ ਦੇ ਦੌਰਾਨ ਬੇਨਤੀ ਕਰਦੇ ਹਾਂ। ਠੀਕ ਹੈ ਜੀ। ਤੁਸੀਂ ਹੁਣੇ ਦੱਸਿਆ ਕਿ ਅਕਾਲੀ ਦਲ ਨੇ ਸਾਡਾ ਸਮਰਥਨ ਕੀਤਾ। ਅਕਾਲੀ ਦਲ ਦੇ ਐਮ ਸੀ ਸਾਹਿਬਾਨਾਂ ਨੂੰ ਫੋਨ ਕਰਨਾ, ਉਹਨਾਂ ਨੂੰ ਧੰਨਵਾਦ ਕਰਨਾ ਸਾਡੀ ਜ਼ਿੰਮੇਵਾਰੀ ਬਣਦੀ ਹੈ। ਠੀਕ ਹੈ ਜੀ। ਮੈਂ ਕਹਿੰਦਾ ਉਹ ਲਿਸਟ ਨੂੰ ਇੱਕ ਵਾਰੀ ਪੜ੍ਹੋ ਤਾਂ ਸਹੀ, ਉਹਦੇ ਵਿੱਚੋਂ ਦੋ ਤਿੰਨ ਐਮ ਸੀ ਤਾਂ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ ਹੈ, ਜਿਹੜੀ ਲਿਸਟ ਉਹ ਕਹਿ ਰਿਹਾ ਕਿ ਉਹ ਪੈਸੇ ਦੇਣ ਗਏ ਆ।
ਜਿਹੜੀ ਲਿਸਟ।
ਇਹ ਬਦਨਾਮ ਕਰਨ ਦੀ ਜਿਹੜੀ ਸਾਜ਼ਿਸ਼ ਹੈ ਇਹ ਚੱਲਣੀ ਨਹੀਂ ਹੈਗੀ, ਕਿਉਂਕਿ ਸਾਫ਼ ਤਾਂ ਤੁਹਾਨੂੰ ਸਬੂਤ ਦੇ ਨਾਲ ਕਰਨਾ ਪੈਣਾ। ਅੱਜ ਮੇਰਾ ਨੁਕਸਾਨ ਕਰਾ ਦੋਗੇ, ਠੀਕ ਹੈ, ਤੇ ਆਪਾਂ ਨੁਕਸਾਨ ਸਹਿ ਲਾਂਗੇ।
ਠੀਕ ਹੈ ਸਰ, ਠੀਕ ਹੈ ਸਰ,
ਇਲੈਕਸ਼ਨਾਂ ਦੋ ਸਾਲਾਂ 'ਚ ਦੁਬਾਰਾ ਆ ਜਾਣਗੀਆਂ, ਫੇਰ ਕੀ ਕਰੇਗਾ?
thank you sir, thank you.
ਠੀਕ ਹੈ ਜੀ, thank you.